ਮੰਮੀ, ਮੇਰੇ ਕਾਹਤੋਂ ਲੀੜਾ ਨਹੀਂ ਧੋਤੇ? ਮੈਂ ਕੱਲ ਨੂੰ ਸਕੂਲ ਜਾਣਾ।
ਤੇ ਤੂੰ ਮੁੰਡਿਆਂ ਦੇ ਇਹਦੇ ਤੋਂ ਧੋ ਦਿਆ ਕਰ ਕੁੜੀ ਦੇ ਲੀੜੇ, ਮੁੰਡਿਆਂ ਦੇ ਲੀੜੇ ਉਹ ਕਰ ਲੈਨੀ ਐ ਤੂੰ।
ਧੋਤੇ ਪਏ ਆ।
ਕੁੜੀਆਂ ਨਾਲ ਨਾ ਤੂੰ ਉਹ ਕਰਿਆ ਕਰ ਸਰੀਕੇ। ਮੁੰਡੇ ਦੇ ਤੂੰ ਚੱਕ ਲੈਨੀ ਆ, ਕੁੜੀ ਦੇ ਲੀੜੇ ਛੱਡ ਦਿੰਨੀ ਆ। ਹੈਂ, ਇਹ ਕੋਈ ਗੱਲ ਆ ਕਿ ਤੇਰੀ?
ਧੋਤੇ ਪਏ ਲੀੜੇ।
ਧੋਤੇ ਕਿੱਥੋਂ ਪਏ ਆ? ਜਵਾਕੜੀ ਤਾਂ ਤੈਨੂੰ ਕਹੀ ਜਾਂਦੀ ਆ, ਲੀੜੇ ਨਹੀਂ ਧੋਤੇ ਮੇਰੇ, ਲੀੜੇ ਨਹੀਂ ਧੋਤੇ। ਇਹਨੇ ਸਕੂਲ ਜਾਣਾ ਕੱਲ ਨੂੰ। ਇਹ ਤੂੰ ਮੁੰਡੇ ਦਾ ਜ਼ਿਆਦੇ ਕਰਦੀ ਆ, ਕੁੜੀ ਦਾ ਘੱਟ ਕਰਦੀ ਆ। ਇੰਨਾ ਨਾ ਤੂੰ ਪਿਆਰ ਕਰਿਆ ਕਰ ਕੁੜੀ ਨਾਲ, ਮੁੰਡੇ ਨਾਲ ਜ਼ਿਆਦੇ ਉਹ ਕਰਦੀ ਆ ਤੂੰ। ਹੈਂ,
ਉਹ ਮੁੰਡੇ ਨੂੰ ਤਾਂ ਵਿੱਚ ਲੈ ਲਓ।
ਆ ਜਾ ਤੂੰ।
ਮੁੰਡਾ ਤਾਂ ਪਤੰਗ ਚੜਾਈ ਜਾਂਦਾ।
ਕੱਟ ਦੇ ਪੁੱਤ ਓਏ। ਪੁੱਤ, ਤੂੰ ਕਰਦੀਆਂ ਲਿਆ ਚੱਕ ਕੇ ਆਪਦੀਆਂ, ਧੋਂਦੀ ਕਿਵੇਂ ਨਹੀਂ ਇਹ? ਉਰੇ ਲਿਆ,
ਮੇਰਾ ਫੜਾ।
ਲਿਆ ਚੱਕ ਕੇ ਲਿਆ, ਲਿਆ ਲਿਆ ਭੱਜ ਕੇ।
ਉਹ ਚੱਲ ਪੂਰਾ ਹੀ ਫੜ ਲੈ ਬਾਪੂ।
ਮੈਂ ਕਿੱਥੋਂ ਆਉਣਾ ਇਹਦੇ ਤੋਂ? ਇੱਕ ਡਾਂਗ ਲਿਆ ਚੱਕ ਕੇ ਉੱਥੋਂ, ਜੇ ਨਾ ਧੋਊਗੀ। ਡਾਂਗ ਲਿਆ ਚੱਕ ਕੇ, ਲਿਆ ਅੰਦਰੋਂ ਚੱਕ ਕੇ ਡਾਂਗ। ਇਹਦਾ ਮੈਂ ਕਰਦਾ ਡਾਂਗ ਫੇਰਦਾ ਇਹਦੇ ਮੈਂ। ਉਹ ਕੋਈ ਨਹੀਂ ਪਾਪਾ, ਤੂੰ ਬੋਲਣਾ ਕਿਰਾ, ਕੁਛ ਨਹੀਂ ਹੁੰਦਾ, ਇਹਦੀ ਡਾਂਗ ਪਰੇਡ ਕਰਨ ਦੇ ਮੈਨੂੰ। ਬੋਲਣਾ ਤੂੰ। ਲਿਆ ਲਿਆ ਉਰੇ ਲਿਆ ਪੁੱਤ ਤੂੰ ਡਾਂਗ ਲਿਆ।
ਮੈਂ ਇੱਕ ਹੱਥ ਨਾਲ
ਲਿਆ ਨਹੀਂ, ਮੈਂ ਕਰਦਾ ਸਪਰੋਲ ਅੱਜ ਧੋਣ ਦੇ ਨਾ ਲੀੜੇ। ਆ ਬੈਠਾ ਮੈਂ, ਕੋਈ ਨਹੀਂ। ਹਾਂ, ਤੂੰ ਹੀ ਨਾ ਤੂੰ ਕੱਟ ਦੇ ਓਏ। ਲੀੜੇ ਧੋਤੇ ਨਹੀਂ ਪੁੱਤ ਓਏ?
ਉੱਤੇ ਕਰਕੇ ਨਾ ਵੀ।
ਇਹਦੀ ਮੈਂ ਬਣਾਵਾਂ ਰੇਲ?
ਲੈ ਚੜਾਈ ਕਾਕੂ ਮਾਰੀ ਖਿੱਚ ਮਾਰੀ ਚੱਲ।
ਬਣਾਵਾਂ ਇਹਦੀ ਰੇਲ ਮੈਂ? ਹਾਂ, ਦੇਖ, ਕੁੜੀ ਤੇਰਾ ਫੇਰ ਵੀ ਕਿੰਨਾ ਪਿਆਰ ਕਰਦੀ ਆ, ਤੂੰ ਇਹਦੇ ਇਹਦੇ ਨਾਲ ਸਰੀਕੇ ਕਰਦੀ ਆ ਜਵਾਖੜੀ ਨਾਲ।
ਛੇਤੀ ਖਿੱਚ ਮਾਰੀ ਚੱਲ ਨਾ ਯਾਰ।
ਕੁੜੀਆਂ ਤੇ ਮੋਹ ਕਰਦੀਆਂ ਮੁੰਡਿਆਂ ਨੂੰ ਵੀ ਜ਼ਿਆਦੇ। ਗੂੰਗੀ ਸੁਣਦੀ ਨਹੀਂ, ਹੁਣ ਜਾਣ ਕੇ ਗੂੰਗੀ ਬਣ ਗਈ ਪੁੱਤ, ਗੂੰਗੀ ਬਣ ਰਹੀ ਹੈ ਤਾਂ। ਆ ਕੁੜੀ ਤੇਰਾ ਫੇਰ ਵੀ ਖੜਾ ਛਡਾ ਦਿੰਦੀ ਆ। ਚੱਲ।
ਨਾ ਤੂੰ ਤੂੰ ਕਿਹੜਾ ਹੈਗਾ ਕੁੱਟਣ ਵਾਲਾ ਵੇ? ਮੈਂ ਖੜੀ ਆ।
ਇੱਕ ਉਹ ਆ ਗਈ।
ਤੂੰ ਹੱਥ ਲਾ ਕੇ ਦਿਖਾ।
ਬਾਹਲੀ ਚਾਂਬਲੀ ਆ ਭਾਬੀ, ਤੈਨੂੰ ਨਹੀਂ ਪਤਾ ਹੈ, ਕੁੜੀ ਨਾਲ ਸਰੀਕੇ ਵਾਲੇ ਕਰਦੀ ਆ। ਆ ਰੱਖਿਆ ਡਾਂਗ, ਲੈ ਉਰੇ ਲਿਆ ਓਏ।